ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਮੈਂ ਤੁਹਾਡਾ ਆਪਣਾ Sukhraj Rode। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਯੂਰਪ ਟੂਰ ਤੇ ਆਏ ਹੋਏ ਹਾਂ ਤੇ ਅੱਜ ਅਸੀਂ ਇਟਲੀ ਦੇ ਵਿੱਚ ਪਹੁੰਚੇ ਹੋਏ ਹਾਂ। ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਬਹੁਤ ਸਾਰੇ ਜਿਹੜੇ ਆਪਣੇ ਪੁਰਾਣੇ ਕਬੱਡੀ ਖਿਡਾਰੀ ਆ, ਉਹ ਦੁਨੀਆ ਦੇ ਵੱਖ-ਵੱਖ ਮੁਲਕਾਂ 'ਚ ਵਸ ਗਏ ਵਸ ਗਏ ਆ। ਸੋ ਇੱਥੇ ਵੀ ਆਪਣਾ ਇੱਕ ਵੀਰ ਆ, ਆਪਣੇ ਇਲਾਕੇ ਦਾ, ਆਪਣੇ ਪਿੰਡਾਂ ਦਾ ਨੌਜਵਾਨ ਆ, ਜਿਹਨੇ ਉੱਥੇ ਪਹਿਲਾਂ ਵਜਨੀ ਕਬੱਡੀ ਖੇਡੀ, ਫਿਰ ਓਪਨ ਖੇਡੀ ਤੇ ਫਿਰ ਉਹ ਇੱਥੇ ਆ ਕੇ ਇੱਥੇ ਵੀ ਲੰਮਾ ਸਮਾਂ ਖੇਡਿਆ ਤੇ ਹੁਣ ਪੱਕਾ ਹੀ ਇੱਥੋਂ ਦਾ ਵਸਨੀਕ ਬਣ ਗਿਆ। ਤੇ ਮੇਰੇ ਨਾਲ ਆ ਮੇਰੇ ਗੁਆਂਢੀ ਪਿੰਡ ਆਲਮ ਵਾਲੇ ਤੋਂ ਵੀਰ ਸਰਬਾ ਆਲਮਵਾਲਾ। ਸਰਬੇ ਬਾਈ, ਕੀ ਹਾਲ ਚਾਲ ਆ?
ਬਹੁਤ ਵਧੀਆ ਬਾਈ, ਬਹੁਤ ਵਧੀਆ। ਤੁਸੀਂ ਦੱਸੋ? ਜੀ ਆਇਆਂ ਨੂੰ। ਪਹਿਲਾਂ ਤਾਂ Welcome ਤੁਹਾਡਾ ਬਹੁਤ ਬਹੁਤ ਯੂਰਪ।
ਚਲੋ ਧੰਨਵਾਦ ਬਾਈ। ਜ਼ਿੰਦਗੀ ਕਿੱਦਾਂ ਚੱਲ ਰਹੀ ਹੈ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਠੀਕ ਠਾਕ ਹੈ?
ਹਾਂ, ਸੰਤੁਸ਼ਟ ਹਾਂ। ਕਿਆ ਕਿਰਪਾ ਬਾਬੇ ਨਾਨਕ ਦੀ ਐਨ ਜੀ, ਬਹੁਤ ਵਧੀਆ।
ਪਰਿਵਾਰ ਘਰ ਸਾਰੇ ਠੀਕ ਹੈ? ਸਰਵੇ ਬਾਈ, ਆਪਾਂ ਥੋੜ੍ਹੀਆਂ ਜਿਹੀਆਂ ਤੁਹਾਡੇ ਕਬੱਡੀ ਦੇ ਜੀਵਨ ਬਾਰੇ ਗੱਲਾਂ ਵੀ ਤੁਸੀਂ ਕਦੋਂ ਤੋਂ ਕਬੱਡੀ ਸ਼ੁਰੂ ਕੀਤੀ ਉੱਥੇ ਪਿੰਡ?
ਹਾਂਜੀ, ਕਬੱਡੀ ਬਈ ਗੱਲ ਇਉਂ ਆ ਵੀ ਮੈਂ ਵਜਨੀ ਸ਼ੁਰੂ ਕੀਤੀ ਸੀਗੀ ਬੱਤੀ ਕਿੱਲੋ ਤੋਂ, ਅਤੇ ਪਹਿਲਾ ਮੈਚ ਅਸੀਂ ਮਟਵਾਣੀ ਖੇਡਣ ਗਏ ਸੀ ਮੋਗੇ ਜ਼ਿਲ੍ਹੇ, ਮੋਗੇ ਕੋਲ ਸ਼ਹਿਰ ਕੋਲੇ ਪਿੰਡ ਆ ਮਟਵਾਣੀ, ਮੋਗੇ ਜ਼ਿਲ੍ਹੇ ਦੇ ਚਿੱਤਵਾਲ ਮਹਿਣੇ ਦੇ ਨਾਲ, ਹਾਂਜੀ।
ਅੱਛਾ ਬਾਈ। ਹਾਂ, ਜੈਤਵਾਲ ਮਹਿਣੇ ਦੇ ਨਾਲ। ਹੂੰ।
ਅਤੇ ਉੱਥੇ ਅਸੀਂ ਬੱਤੀ ਕਿੱਲੋ ਭਾਰ 'ਚ ਗਏ ਸੀਗੇ ਅਤੇ ਪਹਿਲੀ ਵਾਰੀ ਫਸਟ ਆਏ ਸੀਗੇ।
ਅੱਛਾ, ਪਹਿਲਾ ਹੀ ਟੂਰਨਾਮੈਂਟ ਖੇਡੇ ਤੇ ਪਹਿਲਾ ਹੀ ਫਸਟ, ਕਿਆ ਬਾਤ ਹੈ।
ਪਹਿਲੇ ਫਸਟ ਆਏ ਸੀਗੇ ਅਤੇ ਹਜ਼ਾਰ ਰੁਪਈਆ ਉਦੋਂ ਇਨਾਮ ਸੀਗਾ, ਉਹ ਮੈਨੂੰ ਚੇਤਾ, ਅਤੇ ਉਹ ਇੱਕ ਲਿਫਾਫੇ 'ਚ ਪਾ ਕੇ ਦਿੱਤਾ ਸੀ ਅਤੇ ਉਹਦੇ 'ਤੇ ਲਿਖਿਆ ਸੀ ਆਲਮ ਵਾਲਾ ਫਸਟ ਹਜ਼ਾਰ ਰੁਪਈਆ, ਅਤੇ ਉਹ ਹਜੇ ਵੀ ਮੇਰੀ ਮਾਤਾ ਦਾ ਸਾਂਭਿਆ ਪਿਆ।
ਅੱਛਾ, ਇਹ ਕੋਈ ਸੰਨ ਚੇਤੇ ਵੀ ਕਿਹੜਾ ਸੀ ਉਦੋਂ?
ਹਾਂ, ਉਦੋਂ ਇੰਨਾ ਕਬੱਡੀ ਨਾਲ। ਮੈਨੂੰ ਲੱਗਦਾ ਜੀ ਉਦੋਂ ਚੁਰਾਨਵੇਂ ਪਚਾਨਵੇਂ ਹਾਂ, ਉਦੋਂ ਵਾਲਾ ਨਹੀਂ, ਹਜ਼ਾਰ ਨਹੀਂ, ਉਹ ਜਿਹੜੇ ਲਿਫਾਫੇ ਦੇ ਵਿੱਚ ਪੈਸੇ ਪਾਏ ਸੀ ਉਹ ਲਿਫਾਫਾ ਸਾਂਭਿਆ ਪਿਆ।
ਅੱਛਾ, ਵੀ ਉਦੋਂ ਵਾਲਾ ਹਜ਼ਾਰ ਰੁਪਇਆ ਸਾਂਭਿਆ ਹੀ ਪਿਆ। ਅੱਛਾ, ਲਿਫਾਫਾ ਸਾਂਭਿਆ, ਪੈਸੇ ਤਾਂ ਚਲੋ ਸਾਰੀ ਟੀਮ ਨੂੰ ਹਨਾ ਵੰਡ ਲੈਣੇ,
ਹਾਂ, ਪੈਸੇ ਤਾਂ ਸਾਰੀ ਟੀਮ ਨੇ ਵੰਡ ਲਏ। ਮੈਂ ਕਿਹਾ ਮੈਨੂੰ ਚੱਲ ਥੋੜ੍ਹੇ ਘੱਟ ਦੇ ਦਿਓ, ਅਤੇ ਪਰ ਮੈਨੂੰ ਉਹ ਯਾਦ, ਹਾਂਜੀ, ਉਹ ਯਾਦ
ਉਹ ਯਾਦਗਾਰੀ ਪਾ ਲਾ। ਤੇ ਉਦੋਂ ਨਾਲ ਪਲੇਅਰ ਕਿਹੜੇ ਸੀ, ਯਾਦ ਆ ਕੁਛ?
ਉਦੋਂ ਜੀ ਯਾਦ ਹੈਗੇ, ਕਿਉਂਕਿ ਪਲੇਅਰ ਉਦੋਂ ਪਹਿਲਾਂ ਜਿਹੜੇ ਸੀਗੇ ਉਹ ਇੱਕ ਮੁੰਡਾ ਤਾਜ ਹੁੰਦਾ ਸੀਗਾ, ਮੁਸਲਮਾਨ ਸਿੱਖਾਂ ਦਾ ਮੁੰਡਾ ਸੀਗਾ ਜੀ, ਅਤੇ ਇੱਕ ਨਾਲ ਪੀਤਾ ਸੀਗਾ, ਅਤੇ ਇੱਕ ਮੁੰਡਾ ਦਵਿੰਦਰ ਸੀਗਾ, ਹਾਂਗਕਾਂਗ ਉੱਠ ਗਿਆ ਮੁੰਡਾ ਉਹ ਹੁਣ, ਅਤੇ ਇੱਕ ਦੋ ਪਲੇਅਰ ਹੋਰ ਸੀਗੇ ਜੀ, ਉਹਨਾਂ ਦਾ ਨਾਂ, ਹਾਂ, ਜਗਦੀਪ ਮੁੰਡਾ ਸੀਗਾ ਇੱਕ ਜੀ।
ਹੂੰ ਹੂੰ ਅੱਛਾ, ਨਹੀਂ ਯਾਦ। ਅੱਛਾ ਅੱਛਾ ਅੱਛਾ।
ਹਾਂਜੀ।
ਚਲੋ ਬੱਤੀ ਤੋਂ ਪਹਿਲਾ ਟੂਰਨਾਮੈਂਟ ਖੇਡਿਆ, ਹੋਰ ਉਸ ਤੋਂ ਬਾਅਦ ਕਿੰਨੇ ਕੁ ਫਿਰ ਬੱਤੀ ਦੇ ਖੇਡੇ ਜਾਂ ਵਜਨ ਅਗਲੇ ਵਜਨ 'ਚ ਖੇਡੇ?
ਨਹੀਂ, ਉਦੋਂ ਬਾਅਦ ਫਿਰ ਜੀ ਵਜਨ ਵੱਧ ਵੱਧ ਗਿਆ, ਕਿਉਂਕਿ ਫਿਰ ਉਦੋਂ ਉਮਰ ਸੀਗੀ, ਨਾਲ ਦੀ ਨਾਲ ਵਜਨ ਅਪ ਹੋਈ ਜਾਂਦਾ ਸੀਗਾ ਜੀ।
ਹੂੰ। ਆਪ ਹੋਈ ਜਾਂਦਾ।
ਹਾਂਜੀ, ਅਤੇ ਫਿਰ
ਕਿਹੜਾ ਵਜਨ ਤੁਸੀਂ ਜ਼ਿਆਦਾ ਖੇਡੇ? ਮੰਨ ਲਓ ਬੱਤੀ ਤੋਂ ਚਲੋ।
ਬੱਤੀ ਤੋਂ ਬਾਅਦ ਜੀ ਥੋੜ੍ਹਾ ਥੋੜ੍ਹੇ ਟਾਈਮ ਮਿਲਿਆ, ਫਿਰ ਪੈਂਤੀ, ਪੰਤਾਲੀ, ਸਤਵੰਜਾ, ਹਾਂਜੀ, ਫਿਰ ਬਾਹਠ, ਬਾਹਠ ਵੀ ਇੱਕ ਦੋ ਸਾਲ ਹੀ ਖੇਡੀ, ਫਿਰ ਜ਼ਿਆਦਾ ਓਪਨ 'ਚ ਹੀ।
ਅੱਛਾ, ਇੱਦਾਂ ਫਿਰ ਵੱਧਦੇ ਆਏ। ਹੂੰ। ਅੱਛਾ, ਓਪਨ 'ਚ ਜ਼ਿਆਦਾ ਮੈਚ ਖੇਡੇ।
ਹਾਂਜੀ ਹਾਂਜੀ ਹਾਂਜੀ
ਓਪਨ ਦਾ ਕੋਈ ਯਾਦਗਾਰੀ ਮੈਚ ਹੋਵੇ ਜਿੱਥੇ ਪਿੰਡ ਦੀ ਟੀਮ ਲਈ ਖੇਡੇ ਹੋ, ਵਧੀਆ ਖੇਡੇ ਹੋ, ਜਾਂ ਕਈ ਵਾਰੀ ਹੁੰਦਾ ਵੀ ਟੀਮ ਵਧੀਆ ਬਣੀ ਆ, ਟੀਮ ਲੂਜ਼ ਕਰ ਜਾਂਦੀ ਹੈ, ਕੋਈ ਉੱਦਾਂ ਦੀ ਯਾਦ, ਕੋਈ ਯਾਦਗਾਰੀ ਟੂਰਨਾਮੈਂਟ?
ਜੀ ਯਾਦ ਕਰੀ ਆਉਂ ਸੀਗਾ ਜੀ, ਅਸੀਂ ਦੋ ਹਜ਼ਾਰ ਛੇ ਸੱਤ 'ਚ ਸਾਡੀ ਟੀਮ ਵਧੀਆ ਬਣ ਗਈ ਸੀਗੀ ਓਪਨ ਦੀ ਪਿੰਡ ਦੀ, ਅਤੇ ਪਰ ਸੱਤ ਦੇ ਵਿੱਚ ਮੇਰਾ ਇੱਧਰ ਦਾ ਬਾਹਰ ਦਾ ਸਬੱਬ ਬਣ ਗਿਆ ਜੀ, ਅਤੇ ਜ਼ਿਆਦਾਤਰ ਮੈਂ ਯੂਰਪ 'ਚ ਹੀ ਖੇਡਿਆ ਅਤੇ ਜ਼ਿਆਦਾ ਮੈਚ ਮੇਰੇ ਇੱਧਰਲੇ ਹੈ, ਅਤੇ ਇੱਧਰਲੇ ਯਾਦਗਾਰੀ ਮੈਚ ਹੈ ਜੀ ਜ਼ਿਆਦੇ।
ਠੀਕ ਹੈ। ਅੱਛਾ, ਇੱਧਰਲੇ ਕੋਈ ਯਾਦਗਾਰੀ ਮੈਚ ਹੋਵੇ?
ਇੱਧਰਲੇ ਤਾਂ ਯਾਦਗਾਰੀ ਮੈਚ ਜੀ ਕਾਫੀ ਆ, ਅਤੇ ਕਿਉਂਕਿ ਸਾਰੇ ਯੂਰਪ 'ਚ ਹੀ ਖੇਡੇ ਆ।
ਅੱਛਾ, ਠੀਕ ਹੈ।
ਅਤੇ ਚਲੋ ਇੱਕ ਮੈਚ ਯਾਦਗਾਰ ਇਟਲੀ ਦਾ ਮੈਚ ਸੀਗਾ ਜੀ, ਦੋ ਹਜ਼ਾਰ ਨੌ ਸੰਨ ਦਾ ਮੈਚ ਸੀਗਾ, ਤੇ ਉਦੋਂ ਸਾਡੀ ਟੀਮ ਵਧੀਆ ਬਣੀ ਸੀ, ਪਰ ਥੋੜ੍ਹਾ ਜਿਹਾ ਜਾਫ ਪੱਖੋਂ ਅਸੀਂ ਮਾਰ ਖਾਂਦੇ ਸੀ।
ਹੂੰ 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 ਅੱਛਾ।
ਤੇ ਫਿਰ ਸਾਡੀ ਕਲੱਬ ਵਾਲਿਆਂ ਨੇ ਉਦੋਂ ਸੰਦੀਪ ਸੱਦਿਆ ਨੰਗਲ ਅੰਬੀਆਂ ਵਾਲਾ ਜੀ।
ਅੱਛਾ, ਦੋ ਹਜ਼ਾਰ ਨੌ 'ਚ।
ਦੋ ਹਜ਼ਾਰ ਨੌ 'ਚ, ਤੇ ਉਹਨੇ ਸਾਡੇ ਨਾਲ ਮੈਚ ਖੇਡਿਆ ਤੇ ਉਹ ਮੈਚ ਅਸੀਂ ਵਿਨ ਕੀਤਾ।
ਠੀਕ ਹੈ। ਅੱਛਾ।
ਸੈਮੀ ਫਾਈਨਲ ਮੈਚ ਸਾਡਾ ਸੀਗਾ, ਇੱਥੇ ਦੀ ਬਹੁਤ ਵਧੀਆ ਟੀਮ ਰਾਜਕੁਮਾਰ ਸੱਲੇ ਦੀ ਸੀਗੀ ਜੀ ਬਣੀ ਵੀ, ਤੇ ਉਹਨਾਂ ਨੂੰ ਅਸੀਂ ਸੈਮੀ ਫਾਈਨਲ ਮੈਚ ਦੇ ਵਿੱਚ ਹਰਾਇਆ।
ਹੂੰ। ਅੱਛਾ। ਹੂੰ।
ਸੰਦੀਪ ਨੇ ਉਹ ਮੈਚ ਦੇ ਵਿੱਚ ਮੈਨੂੰ ਪਤਾ ਵੀ ਚੌਦਾਂ ਜੱਫੇ ਲਾਏ ਇਕੱਲੇ ਨੇ, ਇਕੱਲੇ ਦੇ ਚੌਦਾਂ ਜੱਫੇ ਸੀ ਤੇ ਅਸੀਂ ਉਹ ਮੈਚ ਵਿਨ ਕੀਤਾ ਜੀ।
ਇਕੱਲੇ ਨੇ? ਠੀਕ ਹੈ। ਅੱਛਾ, ਉਹ ਯਾਦਗਾਰੀ ਮੈਚ ਸੀਗਾ।
ਜਾਂ ਉਹ ਯਾਦਗਾਰੀ ਮੈਚ ਸੀਗਾ ਪਹਿਲ,
ਸੰਦੀਪ ਨਾਲ ਫਿਰ ਕਿੰਨਾ ਕੁ ਸਮਾਂ ਰਹੇ ਜਾਂ ਉਹ ਸੰਦੀਪ ਦਾ ਕਿੱਦਾਂ ਦਾ ਸੁਭਾਅ ਸੀਗਾ? ਹੋਰ ਬੜੇ ਲੋਕਾਂ ਤੋਂ, ਖਿਡਾਰੀਆਂ ਤੋਂ ਸੁਣਦੇ ਵੀ ਸੰਦੀਪ ਇੱਦਾਂ ਸੀ, ਇੱਦਾਂ ਸੀ। ਸਰਵੇ ਦੇ ਮੁਤਾਬਕ ਸੰਦੀਪ ਕਿੱਦਾਂ ਦਾ ਸੀ, ਕਿੱਦਾਂ ਦਾ ਉਹਦਾ ਨੇਚਰ ਸੀ?
ਜੋ ਬਹੁਤ ਵਧੀਆ ਇਨਸਾਨ ਸੀ। ਜੇ ਇਨਸਾਨੀਅਤ ਦੀ ਗੱਲ ਕਰੀਏ, ਕਿਉਂਕਿ ਪਹਿਲਾਂ ਇਨਸਾਨ ਜ਼ਰੂਰੀ, ਪਲੇਅਰ ਬਾਅਦ ਵਿੱਚ।
ਬਿਲਕੁਲ ਬਿਲਕੁਲ।
ਬਹੁਤ ਵਧੀਆ ਇਨਸਾਨ ਸੀ ਤੇ ਪਲੇਅਰ ਤਾਂ ਚਲੋ ਸੀਗਾ ਤਾਂ ਜੱਗ ਜਾਣਦਾ ਜੀ, ਕੋਈ ਇਹਦੇ ਵਿੱਚ ਦੋ ਰਾਇ ਨਹੀਂ, ਕੋਈ ਓਹਲਾ ਨਹੀਂ ਗਾ।
ਹੂੰ ਹੂੰ
ਬਹੁਤ ਵਧੀਆ ਮਿਲਣਸਾਰ ਬੰਦਾ ਸੀ ਤੇ ਬਹੁਤ ਵਧੀਆ ਪਲੇਅਰ ਸੀ ਤੇ ਬਹੁਤ ਵਧੀਆ ਇਨਸਾਨ ਸੀਗਾ ਜੀ।
ਹੂੰ। ਠੀਕ ਹੈ, ਠੀਕ ਹੈ। ਕਿੰਨਾ ਚਿਰ ਫਿਰ ਸੰਦੀਪ ਨਾਲ ਤੁਹਾਡਾ ਵਰਤ ਵਰਤਾਵ ਰਿਹਾ?
ਸੰਦੀਪ ਨੇ ਜੀ ਇੱਦਾਂ ਸੀਗਾ, ਉਹ ਕੁਦਰਤੀ ਜਦੋਂ ਵੀ ਉਹ ਇਟਲੀ ਆਉਂਦਾ ਸੀਗਾ, ਉਸੇ ਕਲੱਬ ਵੱਲੋਂ ਮੈਂ ਖੇਡਦਾ ਹੁੰਦਾ ਹਾਂ, ਤੇ ਉਸੇ ਕਲੱਬ ਵੱਲੋਂ ਉਹ, ਤੇ ਕਈ ਵਾਰੀ ਸਾਨੂੰ ਇਕੱਠੇ ਖੇਡਣ ਦਾ ਮੌਕਾ ਮਿਲਿਆ।
ਅੱਛਾ, ਇਕੱਠੇ ਖੇਡਦੇ ਸੀ। ਹੂੰ
ਤੇ ਫਿਰ ਇੱਦਾਂ ਹੀ ਦੋ ਹਜ਼ਾਰ ਦਸ ਦੇ ਵਿੱਚ ਜਦੋਂ ਮੈਂ ਪਿੰਡ ਗਿਆ ਤੇ ਪਹਿਲੀ ਵਾਰੀ ਮੈਂ ਫਿਰ ਉਹਨੂੰ ਨਾਲ ਆਪਦੇ ਪਿੰਡ, ਉਦੋਂ ਇੱਕ ਬਾਹਰੋਂ ਹੁੰਦਾ ਸੀਗਾ ਜ਼ਿਆਦਾਤਰ ਪਿੰਡ 'ਚ, ਇੱਕ ਬਾਹਰੋਂ ਜਾਂ ਦੋ ਬਾਹਰੋਂ ਵੱਧ ਤੋਂ ਵੱਧ।
ਹੂੰ। ਅੱਛਾ। ਜਾਂ ਦੋ ਵਾਰ। ਹੂੰ।
ਉਦੋਂ ਸਾਡੇ ਪਿੰਡ ਇੱਕ ਬਾਹਰੋਂ ਰੱਖਿਆ ਸੀ, ਫਿਰ ਮੈਂ ਨਾਲ ਸੰਦੀਪ ਨੂੰ ਖੜਾਇਆ ਸੀਗਾ ਜੀ।
ਅੱਛਾ, ਆਲਮ ਵਾਲੀ ਦੀ ਟੀਮ 'ਚ।
ਆਲਮ ਵਾਲੇ ਦੀ ਟੀਮ ਦੇ ਵਿੱਚ ਇੱਕ ਮੁੰਡਾ ਸੀਗਾ ਸਾਡੇ ਨਾਲ ਪੱਕਾ ਹੀ ਖੇਡਦਾ, ਜੱਸਾ ਕਾਲੇ ਕਿਆਂ ਦਾ ਮੁੰਡਾ ਸੀਗਾ ਤੇ ਪਿੰਦਾ ਸੀਗਾ ਤੇ ਮੁੰਡਾ ਸਾਡੇ ਪਿੰਡੋਂ ਗੱਬਰ ਸੀ, ਅਕਬਾਲ ਸੀਗਾ ਤੇ ਇੱਕ ਗੁਗਲੂ ਸੀਗਾ ਸਾਡੇ ਘਰਾਂ ਚੋਂ ਹੀ, ਮੇਰੇ ਚਾਚੇ ਦਾ ਮੁੰਡਾ।
ਕਾਲੇ ਕੇ ਵਾਲਾ। ਹੂੰ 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 ਹੂੰ।
ਯਾਨੀ ਸਾਡੀ ਟੀਮ ਵਧੀਆ, ਹਾਂਜੀ ਵਧੀਆ ਸੀਗੀ।
ਵਧੀਆ ਸੀ। ਚਲੋ, ਉਹ ਉਹ ਟੂਰਨਾਮੈਂਟ ਫਿਰ ਕਿੱਦਾਂ ਰਿਹਾ? ਕਿੰਨੀਆਂ ਕੁ ਟੀਮਾਂ ਟੂਰਨਾਮੈਂਟ ਤੇ ਆਈਆਂ, ਤੁਸੀਂ ਕਿਵੇਂ ਰਹੇ?
ਉਹ ਟੂਰਨਾਮੈਂਟ ਬਹੁਤ ਵਧੀਆ ਰਿਹਾ ਜੀ ਤੇ ਫਾਈਨਲ ਮੈਚ ਸਾਡਾ ਇਹਦੇ ਨਾਲ ਸਾਫੂ ਵਾਲੇ ਨਾਲ ਲੱਗਾ ਜੀ, ਧਰਮੰਤ ਹੋਣਾ ਨਾਲ, ਤੇ ਬਹੁਤ ਵਧੀਆ ਸਾਰਾ ਦਿਨ ਜਾਣੀ ਸੋਹਣੀਆਂ ਕੌਡੀਆਂ ਪਾਈਆਂ, ਵਧੀਆ ਮੈਚ ਲੱਗਾ ਜੀ, ਬਹੁਤ ਵਧੀਆ।
ਹੂੰ। ਅੱਛਾ। ਠੀਕ ਹੈ। ਹੂੰ। ਚਲੋ,
ਉਹ ਇੱਕ ਇੰਡੀਆ ਦਾ ਯਾਦਗਾਰੀ ਮੈਚ ਹੀ ਮੰਨ ਲਓ।
ਯਾਦਗਾਰੀ ਮੈਚ ਸੀ, ਠੀਕ।
ਹਾਂਜੀ, ਪਿੰਡ ਦਾ ਮੈਚ ਦੇ ਨਾਲੇ ਵੱਡੀ ਗੱਲ ਆ ਵੀ ਬੰਦਾ ਪਿੰਡ 'ਚ ਖੇਡਦਾ, ਬਾਹਰੋਂ ਗਿਆ, ਕਿਉਂਕਿ ਮੈਂ ਤਿੰਨਾਂ ਸਾਲਾਂ ਬਾਅਦ ਗਿਆ ਸੀਗਾ ਜੀ, ਦੋ ਹਜ਼ਾਰ ਸੱਤ 'ਚ ਆ ਕੇ, ਫਿਰ ਮੈਂ ਦਸ 'ਚ ਗਿਆ ਸੀਗਾ।
ਹਾਂ। ਅੱਛਾ। ਠੀਕ ਹੈ, ਠੀਕ ਹੈ।
ਉਦੋਂ ਫਿਰ ਪਹਿਲਾ ਮੈਚ ਪਿੰਡ ਹੀ ਜਾ ਕੇ ਖੇਡਿਆ ਸੀ ਜੀ, ਉਹ ਜਿੱਤ ਗਏ ਸੀਗੇ।
ਅੱਛਾ, ਤੇ ਉਹ ਜਿੱਤ ਗਏ ਸੀ। ਚਲੋ, ਤੇ ਜਦੋਂ ਤੁਸੀਂ ਓਪਨ 'ਚ ਖੇਡਣ ਲੱਗੇ, ਮੰਨ ਲਓ ਉਹਨਾਂ ਦਿਨਾਂ 'ਚ ਆਪਣੇ ਉੱਥੇ ਪਿੰਡ ਵਾਰ ਦੀਆਂ ਟੀਮਾਂ ਕਿਹੜੀਆਂ ਵਧੀਆ ਬਣਦੀਆਂ ਸੀ?
ਹਾਂਜੀ
ਪਲੇਅਰਾਂ ਦਾ ਕੁਝ ਹੈ ਧਿਆਨ?
ਹਾਂਜੀ, ਉਦੋਂ ਸਾਡੇ ਗੁਆਂਢ ਪਿੰਡ ਦੀ ਲੰਡਿਆਂ ਦੀ ਟੀਮ ਬਹੁਤ ਵਧੀਆ ਹੁੰਦੀ ਸੀਗੀ ਜੀ।
ਹੂੰ। ਇਹ ਆਪਣੇ ਤਾਰ ਦੀਪੇ ਹੋਣੇ।
ਤਾਰ, ਦੀਪਾ, ਜੰਟਾ, ਸਾਰੇ ਪਲੇਅਰ ਵਧੀਆ ਸੀਗੇ, ਕਮਲ, ਤੇ ਬਾਅਦ ਦੇ ਵਿੱਚ ਚੱਲ ਇਹਨਾਂ ਨਾਲ ਲੱਖਾ ਰੇਡਰ, ਵਰਿੰਦਰ, ਉਹ ਤੋਂ ਬਾਅਦ 'ਚ ਸੀ ਉਦੋਂ ਇੱਧਰ ਆ ਗਏ।
ਹੂੰ ਹੂੰ ਹੂੰ। ਆ ਮਗਰੋਂ ਆਏ।
ਹਾਂਜੀ, ਰੋਡਿਆਂ ਦੀ ਟੀਮ ਵਧੀਆ ਸੀ, ਤੁਹਾਡੇ ਪਿੰਡ ਦੀ ਮੰਦਰੀ ਹੁਣੀ ਵਧੀਆ ਰਹੇ ਹੁੰਦੇ ਸੀਗੇ।
ਹਾਂ ਹਾਂ। ਆ ਮੰਦਰ ਸਿਕੰਦਰ ਹੋਣੀ, ਹਾਂ, ਬਾਜਾ, ਗੋਪੀ, ਜੱਸੂ।
ਹਾਂਜੀ, ਮੰਦਰ, ਸਿਕੰਦਰ, ਬਾਜਾ, ਗੋਪੀ, ਹਾਂਜੀ, ਇਹਨਾਂ ਦੀ ਟੀਮ ਵਧੀਆ ਸੀਗੀ ਤੇ ਗਗੜੇ ਦੀ ਟੀਮ ਵਧੀਆ ਹੁੰਦੀ ਸੀਗੀ ਤੇ ਕਾਫੀ ਪੰਜ ਬਾਜੇ ਮੱਲਣ, ਉਹਨਾਂ ਦੀ ਟੀਮ ਬਹੁਤ ਵਧੀਆ ਹੁੰਦੀ ਸੀਗੀ।
ਗਗੜੇ ਵਾਲੇ। ਇਹਨਾਂ ਟੀਮ ਵਧੀਆ। ਹੂੰ।
ਇਹ ਤੂਤਾਂ 'ਚ ਖੇਡਦਾ ਹੁੰਦਾ ਸੀਗਾ ਉਦੋਂ ਛੋਟਾ ਇੱਕ ਗੁਰਜੀਤ, ਉਦੋਂ ਛੋਟਾ ਜੀਤ ਹੁੰਦਾ ਸੀਗਾ, ਜਿਹਨੂੰ ਕੀਚਰ ਕੀਚਰ ਕਹਿ ਦਿੰਦੇ ਸੀ।
ਹਾਂ, ਕੀਚਰ ਕਹਿੰਦੇ ਸੀ।
ਇਹਨਾਂ ਨਾਲ ਸਾਡੇ ਅਕਸਰ ਹੀ ਮੈਚ ਲੱਗਦੇ ਹੁੰਦੇ ਸੀ, ਪਰ ਇਹਨਾਂ ਦੀ ਟੀਮ ਭਾਰੀ ਸੀ ਕਿਉਂਕਿ ਇਹਨਾਂ ਦਾ ਰੇਡਰ ਬਹੁਤ ਵਧੀਆ ਸੀਗਾ ਕੀਚਰ, ਤੇ ਉਧਰ ਬਾਜਾ ਬਹੁਤ ਤਕੜਾ ਜਾਫੀ ਸੀ, ਬਹੁਤ ਵਧੀਆ ਸੀਗਾ ਜੀ।
ਭਾਰੀ ਸੀ ਟੀਮ। ਹੂੰ। ਹੂੰ, ਬਾਜਾ ਬਹੁਤ ਵਧੀਆ ਸੀ।
ਤਾਂ ਕਰਕੇ ਇਹਨਾਂ ਨਾਲ ਸਾਡੇ ਅਕਸਰ ਹੀ ਇਹਨਾਂ ਨਾਲ ਮੈਚ ਲੱਗਦਾ ਹੁੰਦਾ ਸੀਗਾ ਸਾਡਾ।
ਤੇ ਇ- ਇਟਲੀ ਮੰਨ ਲਾ ਵੀ ਤੁਸੀਂ ਦੋ ਹਜ਼ਾਰ ਸੱਤ ਚ ਆ ਗਏ ਸੀ?
ਇਟਲੀ ਦੋ ਹਜ਼ਾਰ ਸੱਤ ਚ ਆ ਗਿਆ ਇਹ ਤੇ ਜੀ।
ਇੱਥੇ ਫਿਰ ਕਿੰਨੇ ਕੁ ਸਾਲ ਕਬੱਡੀ ਖੇਡੀ?
ਮੈਂ ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਮੈਂ ਇਟਲੀ ਆਇਆ, ਪਹਿਲਾ ਮੈਚ ਮੈਂ ਜਰਮਨ ਗਿਆ ਫਰੈਂਕਫਰਟ ਖੇਡਣ, ਤੇ ਦੋ ਹਜ਼ਾਰ ਸੱਤ ਤੋਂ ਲੈ ਕੇ ਮੈਂ ਦੋ ਹਜ਼ਾਰ ਸੋਲਾਂ ਤੱਕ ਕਬੱਡੀ ਖੇਡੀ ਜੀ।
ਅੱਛਾ। ਅੱਛਾ।
ਤੇ ਲਾਸਟ ਵਾਲਾ ਮੈਚ ਵੀ ਮੇਰਾ ਦੋ ਹਜ਼ਾਰ ਸੋਲਾਂ ਦੇ ਵਿੱਚ ਫਰੈਂਕਫਰਟ ਹੀ ਗਿਆ ਖੇਡਣ, ਉਹ ਵੀ ਉਸੇ ਗਰਾਊਂਡ 'ਚ ਹੀ ਸੀਗਾ।
ਅੱਛਾ।
ਪਰ ਜਦੋਂ ਅਸੀਂ ਪਹਿਲੀ ਵਾਰੀ ਖੇਡਣ ਆਏ ਸੀ, ਉਦੋਂ ਇਹਦੇ ਤਾਊ ਤੁੰਗਾ ਵਾਲਾ, ਚੰਨਾ ਖੀਰਾਂ ਵਾਲੀ ਵਾਲਾ, ਇਹਨਾਂ ਦੀ ਟੀਮ ਬਣ ਕੇ ਆਈ ਸੀ, ਬਹੁਤ ਵਧੀਆ ਸੀਗੀ।
ਅੱਛਾ। ਹੂੰ। ਅੱਛਾ।
ਤੇ ਇੱਕ ਉਦੋਂ ਸੀਗਾ ਗਰਲਾਲ ਘਨੌਰ ਦੇ ਪਿੰਡ ਦਾ ਰੇਡਰ ਹੁੰਦਾ ਸੀਗਾ ਜੱਗੀ ਘਨੌਰ, ਇਹਨਾਂ ਦੀ ਟੀਮ ਬਹੁਤ ਵਧੀਆ ਸੀ, ਸਾਡੀ ਟੀਮ ਬਹੁਤ ਵਧੀਆ ਸੀ, ਪਰ ਸਾਡੀ ਟੀਮ ਹਾਰ ਗਈ ਸੀਗੀ ਜੀ ਉਦੋਂ।
ਵਿੱਕੀ ਸੀ? ਅੱਛਾ, ਜੱਗੀ। ਅੱਛਾ, ਇਹਨਾਂ ਨੂੰ ਹਾਰ ਗਏ ਤੁਸੀਂ।
ਹਾਂਜੀ, ਪਰ ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਮੈਂ ਲਾਸਟ ਮੈਚ ਖੇਡਣ ਗਿਆ, ਉਦੋਂ ਮੇਰੇ ਨਾਲ ਸੀਗਾ ਮੁੰਡਾ ਇੱਥੇ ਸਪੇਨ ਤੋਂ ਹੀ ਆ, ਬਾਜਵਾ, ਪਾਕਿਸਤਾਨੀ ਮੁੰਡਾ ਬਾਜਵਾ ਰੇਡਰ ਉਹ ਸੀਗਾ, ਤੇ ਅਮਨ ਭਵਾਨੀ ਵਾਲਾ ਮੁੰਡਾ ਸੀਗਾ ਰੇਡਰ, ਤੇ ਜਾਫੀ ਸੀਗਾ ਸਪੇਨ ਤੇ ਮੁੰਡਾ ਕੁਲਦੀਪ ਪੱਡਾ, ਤੇ ਹੋਰ ਤਿੰਨ ਜਾਫੀ ਵਧੀਆ ਸੀ।
ਹੂੰ। ਠੀਕ ਹੈ। ਹੂੰ। ਅੱਛਾ।
ਫਿਰ ਮੈਂ ਇਹ ਮੈਚ ਵਿਨ ਕੀਤਾ ਉਸੇ ਗਰਾਊਂਡ ਦੇ ਵਿੱਚ।
ਅੱਛਾ ਅੱਛਾ ਅੱਛਾ, ਉਸੇ ਗਰਾਊਂਡ 'ਚ, ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਸਤਾਰਾਂ ਦੇ ਵਿੱਚ ਮੈਰਿਜ ਹੋ ਗਈ ਜੀ, ਅਠਾਰਾਂ ਉੱਨੀ ਦੇ ਵਿੱਚ ਫਿਰ ਕੋਵਿਡ ਆ ਗਿਆ, ਫਿਰ ਉਸ ਤੋਂ ਬਾਅਦ ਬਸ ਗਰਾਊਂਡ ਨਾਲ ਜੁੜੇ ਆ, ਪਰ ਕਬੱਡੀ ਵੱਲੋਂ ਹਾਂਜੀ ਉਧਰੋਂ ਛੱਡਤਾ।
ਹੂੰ। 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 ਉਧਰੋਂ ਛੱਡਤਾ। ਠੀਕ ਹੈ। ਇੱਥੇ ਫਿਰ ਇੱਕ ਟੀਮ ਲਈ ਖੇਡੇ ਇੰਨੇ ਸਾਲ ਕਿ ਬਦਲਦੀ ਰਹੀ ਟੀਮ?
ਨਹੀਂ, ਦੋ ਹਜ਼ਾਰ ਸੱਤ ਦੇ ਵਿੱਚ ਪਹਿਲਾਂ ਇੱਥੇ ਜੱਸਾ ਪੀਟੀ ਹੁੰਦਾ ਸੀਗਾ ਜੀ, ਜੱਸੇ ਪੀਟੀ ਵੱਲੋਂ ਖੇਡਿਆ ਮੈਂ ਦੋ ਸਾਲ ਸੱਤ ਅੱਠ ਚ।
ਅੱਛਾ। ਹੂੰ।
ਦੋ ਹਜ਼ਾਰ ਨੌ ਚ ਉਦੋਂ ਧਾਮੀ ਹੋਣੀ ਟੀਮ ਬਣਾਉਂਦੇ ਹੁੰਦੇ ਸੀਗੇ ਜੀ ਮੌਂਤੀ ਗੈਰੀ ਤੋਂ, ਇਹਨਾਂ ਨੇ ਉਹ ਇਹਨਾਂ ਦਾ ਵਾਕਫ ਸੀਗਾ ਜੀ ਸੰਦੀਪ ਨੰਗਲ ਅੰਬੀਆਂ।
ਹੂੰ। ਠੀਕ ਹੈ। ਅੱਛਾ।
ਦੋ ਹਜ਼ਾਰ ਨੌ ਦੇ ਵਿੱਚ ਮੈਂ ਧਾਮੀ ਵੱਲੋਂ ਖੇਡਿਆ ਜੀ, ਦਸ ਦੇ ਵਿੱਚ ਵੀ ਮੈਨੂੰ ਲੱਗਦਾ ਮੈਂ ਮੌਂਤੀ ਮੌਂਤੀ ਗੈਰੀ ਵੱਲੋਂ ਖੇਡਿਆ, ਤੇ ਗਿਆਰਾਂ ਦੇ ਵਿੱਚ ਮੈਨੂੰ ਯਾਦ ਨਹੀਂ, ਤੇ ਬਾਰਾਂ ਦੇ ਵਿੱਚ ਮੈਂ ਬੈਲਜੀਅਮ ਵੱਲੋਂ ਖੇਡਿਆ।
ਠੀਕ ਹੈ। ਹੂੰ।
ਉਹ ਬੈਲਜੀਅਮ ਦੇ ਕਲੱਬ ਵੱਲੋਂ ਗੱਲ ਹੋਈ ਸੀਗੀ ਉਦੋਂ, ਮੈਂ ਉਹ ਸੀਜ਼ਨ ਮੈਂ ਬਾਰਾਂ ਦੇ ਵਿੱਚ ਉੱਥੇ ਖੇਡਿਆ।
ਬੈਲਜੀਅਮ ਵੱਲੋਂ, ਠੀਕ ਹੈ। ਤੇ ਉਹਨਾਂ ਦਿਨਾਂ 'ਚ ਤੁਹਾਡੇ ਇੱਥੇ ਜਦੋਂ ਤੁਸੀਂ ਇਟਲੀ ਆਏ ਸੀ, ਸਟਾਰਟਿੰਗ ਦੌਰ ਸੀ, ਉਦੋਂ ਹੋਰ ਕਿਹੜੇ ਪਲੇਅਰ ਤੁਹਾਡੇ ਸਮਕਾਲੀ ਸੀਗੇ ਜਾਂ ਕਿਹੜੀਆਂ ਟੀਮਾਂ ਹੋਰ ਬਣਦੀਆਂ ਸੀ ਉਦੋਂ? ਪਲੇਅਰਾਂ ਦੇ ਕੋਈ ਨਾਂ ਯਾਦ ਆ?
ਹਾਂਜੀ, ਪਲੇਅਰ ਉਦੋਂ ਉਦੋਂ ਤਾਂ ਬਹੁਤ ਪਲੇਅਰ ਆਉਂਦੇ ਹੁੰਦੇ ਸੀਗੇ ਜੀ। ਉਦੋਂ ਇਹਦੀ ਇੱਕ ਡੱਫਰ ਹੁੰਦਾ ਸੀਗਾ ਜੀ, ਲੰਬੜ ਡੱਫਰ, ਉਹ ਅੱਜ ਕੱਲ੍ਹ ਕੈਨੇਡਾ ਵਸਿਆ, ਅਮਨ ਪੱਤੜ, ਗੀਤੂ ਪੱਤੜ, ਤੇ ਇਹਨਾਂ ਦਾ ਰੇਡਰ ਚੰਨਾ ਹੁੰਦਾ ਸੀ, ਨੀਲਾ ਸੱਦ ਨੀਲਾ ਸੈਦੋਵਾਲ ਵਾਲਾ ਹੁੰਦਾ ਸੀ, ਸੁੱਚਾ ਧਰਮੀਵਾਲ ਵਾਲਾ ਰੇਡਰ ਹੁੰਦਾ ਸੀ।
ਹੂੰ। ਅੱਛਾ। ਠੀਕ ਹੈ। ਹੂੰ। ਹੂੰ। ਅੱਛਾ। ਸੈਦੋ ਵਾਲਾ। ਹੂੰ। ਅੱਛਾ, ਹਾਂ, ਛੋਟੇ ਜਿਹੇ ਕੱਦ ਦਾ।
ਹਾਂਜੀ, ਇੱਕ ਸਾਬੀ ਹੁੰਦਾ ਸੀਗਾ ਬਿਹਾਰੀਪੁਰ ਦਾ, ਕਿੰਦੇ ਦੇ ਪਿੰਡ ਦਾ, ਉਹ ਰੇਡਰ ਆਉਂਦਾ ਹੁੰਦਾ ਸੀਗਾ।
ਠੀਕ ਹੈ।
ਇੱਕ ਆਪਣੇ ਇਲਾਕੇ ਦਾ ਪਾਲੀ ਸੈਦੋ ਵਾਲਾ ਹੁੰਦਾ ਸੀਗਾ ਜਾਫੀ, ਵਧੀਆ ਜਾਫੀ।
ਅੱਛਾ, ਸੈਦੋ ਵਾਲਾ ਪਾਲੀ, ਹਾਂ, ਵਧੀਆ ਜਾਫੀ ਹੈ।
ਅਮਨ ਇੱਕ ਮਨ ਅੰਬਰਸਰੀਆ, ਇਹ ਕਾਫੀ ਪਲੇਅਰ ਉਦੋਂ ਹੁੰਦੇ ਸੀਗੇ ਜੀ, ਚੰਗੇ ਹੁੰਦੇ।
ਅੱਛਾ। ਉਹ ਉਹਨਾਂ ਦਿਨਾਂ 'ਚ ਵੀ ਮੰਨ ਲਓ ਵੀ ਇੱਥੇ ਜਿਹੜੇ ਇੱਥੇ ਰਹਿੰਦੇ ਸੀ ਉਹਨਾਂ ਦੀਆਂ ਟੀਮਾਂ ਬਣਦੀਆਂ ਸੀ ਕਿ ਸੱਤ 'ਚ ਵੀ ਇੰਡੀਆ ਤੋਂ ਪਲੇਅਰ ਸੱਦਣ ਲੱਗ ਪਏ ਸੀ?
ਉਦੋਂ ਜੀ ਕੁਛ ਪਲੇਅਰ ਲੋਕਲ ਹੁੰਦੇ ਸੀ ਤੇ ਕੁਛ ਪਲੇਅਰ ਇੰਡੀਆ ਤੋਂ, ਯਾਨੀ ਔਨ ਟੀਮ ਦੇ ਵਿੱਚ ਦੋ ਤਿੰਨ ਪਲੇਅਰ ਇੰਡੀਆ ਦੇ ਹੁੰਦੇ ਸੀ ਤੇ ਕੁਛ ਪਲੇਅਰ ਲੋਕਲ ਹੁੰਦੇ ਸੀਗੇ ਜੀ।
ਅੱਛਾ। ਇੰਡੀਆ 'ਚੋਂ। ਹੂੰ। ਠੀਕ ਹੈ। ਮਤਲਬ ਤੁਸੀਂ ਪੰਜਾਬ ਤੋਂ ਖੇਡਦੇ ਆਏ ਸੀ, ਉੱਥੋਂ ਵਾਲੀ ਕਬੱਡੀ ਦਾ ਤੇ ਇੱਥੋਂ ਵਾਲੀ ਦਾ ਕੋਈ ਫਰਕ ਸੀਗਾ ਕਿ ਕਿੱਦਾਂ?
ਫਰਕ ਇਹ ਸੀਗਾ ਵੀ ਇੱਥੇ ਉੱਥੇ ਮਿੱਟੀ ਦੇ ਗਰਾਊਂਡ ਸੀਗੇ ਜੀ, ਇੱਥੇ ਘਾਹ ਦੇ ਗਰਾਊਂਡ ਸੀਗੇ।
ਅੱਛਾ। ਠੀਕ ਹੈ।
ਘਾਹ ਦੇ ਗਰਾਊਂਡ 'ਤੇ ਥੋੜ੍ਹੀ ਜਿਹੀ ਸਪੀਡ ਸੀਗੀ, ਥੋੜ੍ਹੀ ਜਿਹੀ ਰੇਡਰ ਵਾਸਤੇ ਤੇ ਤੇਜ਼ ਸੀਗੇ ਗਰਾਊਂਡ ਥੋੜ੍ਹੇ ਜਿਹੇ।
ਹੂੰ, ਠੀਕ ਹੈ। ਹੂੰ।
ਇੱਥੇ ਪਹਿਲਾਂ ਪਹਿਲਾਂ ਪੈਰ ਨਹੀਂ ਸੀ ਖੜ੍ਹਦਾ, ਫਿਰ ਯੂਜ ਹੋ ਗਏ ਸੀ, ਯੂਜ ਟੂ ਹੋ ਗਏ ਸੀਗੇ ਜੀ।
ਹੂੰ। ਮੰਨ ਲਓ ਵੀ ਸਰਬਾ ਦੋ ਹਜ਼ਾਰ ਸੰਨ ਦੇ ਆਸੇ-ਪਾਸੇ ਤੋਂ ਵੀ ਪਹਿਲਾਂ ਤੋਂ ਵੀ ਖੇਡਣ ਲੱਗਾ, ਸਮੇਂ ਦੇ ਨਾਲ ਕਬੱਡੀ 'ਚ ਕੋਈ ਤਬਦੀਲੀ ਸਰਬੇ ਨੂੰ ਲੱਗਦੀ ਹੈ ਕੋਈ ਉਦੋਂ ਦਾ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦਾ ਕੋਈ ਫਰਕ ਜਾਂ ਕੋਈ ਅੱਜ? ਕਿਉਂਕਿ ਜਿਹੜਾ ਬੰਦਾ ਜਿਹੜੇ ਕੰਮ ਨਾਲ ਜੁੜਿਆ ਹੋਵੇ ਉਹ ਬੜਾ ਬਰੀਕੀ ਨਾਲ ਦੇਖਦਾ ਵੀ ਉਦੋਂ ਆਏ ਹੁੰਦਾ ਸੀ, ਹੁਣ ਆਏ ਆ, ਕੋਈ ਫਰਕ ਲੱਗ ਰਿਹਾ ਉਦੋਂ ਨਾਲ?
ਇੱਦਾਂ ਹੁੰਦਾ ਸੀਗਾ ਜੀ, ਜਿਵੇਂ ਅਸੀਂ ਹੁਣ ਗਰਾਊਂਡ 'ਚ ਜਾਂਦੇ ਹੁੰਦੇ ਸੀਗੇ ਇੰਡੀਆ ਦੋ ਹਜ਼ਾਰ ਸੱਤ ਦੇ ਵਿੱਚ, ਛੇ ਦੇ ਪੰਜ ਚਾਰ ਦੋ ਹਜ਼ਾਰ ਦੋ ਤੋਂ ਅਸੀਂ ਉੱਥੇ ਕੈਂਪ ਲਾਇਆ ਸੀ ਤਿੰਨ 'ਚ, ਚਾਰ ਪੰਜ 'ਚ ਜਾਂਦੇ ਹੁੰਦੇ ਸੀ ਗਰਾਊਂਡ 'ਚ ਅਤੇ ਸ਼ਾਮ ਨੂੰ ਗਰਾਊਂਡ ਭਰਿਆ ਹੁੰਦਾ ਸੀ।
ਹੂੰ। ਹੂੰ, ਇੰਨੇ ਮੁੰਡੇ ਖੇਡਣ ਆਉਂਦੇ।
ਇੰਨੇ ਮੁੰਡੇ, ਸਾਡਾ ਟਾਈਮ ਬੰਨਿਆ ਹੁੰਦਾ ਸੀਗਾ ਵੀ ਇੰਨੇ ਵਾਲਿਆਂ ਨੇ ਆਹ ਟੀਮ ਨੇ ਇੰਨੇ ਵਜੇ ਖੇਡਣਾ, ਚਾਰ ਤੋਂ ਪੰਜ, ਤਿੰਨ ਤੋਂ ਚਾਰ, ਚਾਰ ਤੋਂ ਪੰਜ ਅਤੇ ਪੰਜ ਤੋਂ ਛੇ।
ਅੱਛਾ। ਗਰਾਊਂਡ 'ਚ ਬੁਕਿੰਗ ਵਾਲਾ ਹਿਸਾਬ ਸੀ।
ਬੁਕਿੰਗ ਵਾਲਾ ਹਿਸਾਬ ਹੁੰਦਾ ਸੀ, ਕਿਉਂਕਿ ਇੱਕ ਸਾਡੇ ਉੱਤੇ ਸੀਪੇ ਦੀ ਜੋ ਬਣਾਈ ਹੁੰਦੀ ਸੀ ਬੱਚਿਆਂ ਦੀ ਟੀਮ, ਅਕੈਡਮੀ ਟੀਮ, ਉਹਨਾਂ ਨੂੰ ਵੀ ਟਾਈਮ ਦੇਣਾ ਹੁੰਦਾ ਸੀ।
ਅਕੈਡਮੀ ਜਿਹੜੀ ਸੀ, ਹਾਂ।
ਫਿਰ ਦੋ ਸੈੱਟ ਲੱਗੇ ਹੁੰਦੇ ਸੀ, ਇੱਕ ਇੱਧਰ ਇੱਕ ਉੱਧਰ, ਕਿਉਂਕਿ ਤੁਹਾਨੂੰ ਪਤਾ ਤੁਹਾਡਾ ਗੁਆਂਢ ਪਿੰਡ ਆ, ਸਾਡੇ ਪਿੰਡ ਰੋਡਿਆਂ ਤੋਂ ਵੀ ਮੁੰਡੇ ਹੁੰਦੇ ਸੀ ਪ੍ਰੈਕਟਿਸ ਲਾਉਣ, ਰਾਜਿਆਂ ਨੇ ਤੋਂ ਵੀ ਹੁੰਦੇ ਸੀ, ਕਿਉਂਕਿ ਸਾਡਾ ਕੋਚ ਮਾਸਟਰ ਫੰਗਨ ਡੀ ਪੀ ਉਹ ਸਾਨੂੰ ਖੜਾਉਂਦਾ ਸੀ।
ਠੀਕ ਹੈ। ਹੂੰ, ਬਿਲਕੁਲ ਬਿਲਕੁਲ, ਆਉਂਦੇ ਸੀ, ਆਉਂਦੇ ਸੀ। ਹੂੰ। ਸੰਗਣ
ਜਮੇਰ ਬਾਈ ਜਿਹੜਾ ਚੱਲ ਅੱਜ ਦੁਨੀਆ 'ਤੇ ਹੁਣ ਹੈ ਨਹੀਂ ਗਾ, ਉਹ ਹਾਂਜੀ ਉਹ ਗਰਾਊਂਡ 'ਚ ਆ ਜਾਂਦਾ ਸੀ ਸ਼ਾਮ ਨੂੰ, ਕਿਉਂਕਿ ਸਭ ਤੋਂ ਪਹਿਲਾਂ ਜਮੇਰੀ ਹੁਣਿਆਂ ਦੀ ਵਧੀਆ ਟੀਮ ਹੁੰਦੀ ਸੀ, ਨਾਲ ਜੰਟਾ ਸੀ ਮੁੰਡਾ, ਸਰਬਾ ਮੇਰਾ ਸਰਨਾਮ ਗਾ, ਅਮਰਜੀਤ, ਇੱਕ ਮੁੰਡਾ ਸੁੱਖਾ ਸੀ, ਸਾਡੇ ਪਿੰਡ ਦੇ ਵਧੀਆ ਪਲੇਅਰ ਸੀ।
ਹੈ ਨਹੀਂ ਗਾ ਆਲਮ ਵਾਲੇ ਤੋਂ। ਹੂੰ। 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 ਹੂੰ।
ਉਦੋਂ ਉਦੋਂ ਪਹਿਲਾਂ ਮਾਸਟਰ ਫੰਗਨ, ਨਛੱਤਰ ਢਾਂਡੀ, ਗੁਰਦੇਵ ਜਾਫੀ, ਮੱਘਰ ਅਤੇ ਤਾਇਆ ਨੈਬਾ, ਬਹੁਤ ਪਲੇਅਰ ਹੋਏ ਸਾਡੇ ਪਿੰਡ ਦੀ।
ਹੂੰ। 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 ਬਹੁਤ ਪਲੇਅਰ ਹੋਏ ਆਲਮ ਵਾਲੇ। ਹੂੰ।
ਜਿਵੇਂ ਹੁਣ ਕਪੂਰਥਲਾ ਅਤੇ ਕਬੱਡੀ ਕੋਈ ਗੱਲਾਂ ਦੋ ਨਹੀਂ, ਚੀਜ਼ਾਂ ਦੋ ਨਹੀਂ, ਉਦੀ ਫਿਰ ਆਲਮ ਵਾਲਾ ਅਤੇ ਕਬੱਡੀ ਕੋਈ ਗੱਲਾਂ ਦੋ ਨਹੀਂ ਸੀਗੀਆਂ ਜੀ।
ਚੀਜ਼ਾਂ ਦੋ ਨਾ ਦੇਖੋ ਚੀਜ਼ਾਂ ਦੋ।
ਉਦੋਂ ਸਾਡੇ ਪਿੰਡ ਦੇ ਬਹੁਤ ਪਲੇਅਰ ਸੀ, ਕਿਉਂਕਿ ਜਦੋਂ ਅਸੀਂ ਆਮ ਹੀ ਕਿਤੇ ਲੰਗਿਆਂ ਨੇ ਜਾਣਾ ਨਾ ਕਿਤੇ ਸ਼ਾਮ ਨੂੰ ਪ੍ਰੈਕਟਿਸ ਲਾਉਣ, ਅਤੇ ਉਹਨਾਂ ਨੇ ਸਾਨੂੰ ਉੱਥੇ ਬੰਦਿਆਂ ਨੇ ਆਮ ਹੀ ਕਹਿਣਾ ਵੀ ਆਲਮ ਵਾਲੇ ਨੂੰ ਤਾਂ ਵਾਰੀ ਆ ਕਬੱਡੀ ਦਾ, ਕਿਉਂਕਿ ਸਾਡੇ ਪਿੰਡ ਦੇ ਨਛੱਤਰ ਢਾਂਡੀ ਹੁਣੀ ਬਹੁਤ ਤਕੜੇ ਪਲੇਅਰ ਆ ਜੀ, ਬਹੁਤ ਵੱਡੇ ਪਲੇਅਰ ਹੋਏ।
ਠੀਕ ਹੈ, ਠੀਕ ਹੈ। ਹੂੰ। ਹੂੰ। ਹੂੰ, ਸਹੀ ਹੈ। ਬਹੁਤ ਵੱਡੇ ਪਲੇਅਰ ਹੋਏ ਆ, ਬਿਲਕੁਲ। ਹੂੰ।
ਉੱਨੀ ਸੌ ਤਿਹੱਤਰ ਦੇ ਵਿੱਚ ਪਹਿਲੀ ਵਾਰੀ ਉਹਨਾਂ ਨੂੰ ਕੋਚ ਬਣਾ ਕੇ ਇੰਗਲੈਂਡ ਦੀ ਧਰਤੀ 'ਤੇ ਲੈ ਕੇ ਗਏ ਸੀਗੇ ਜੀ।
ਅੱਛਾ ਅੱਛਾ।
ਕਬੱਡੀ ਬੇਸ 'ਤੇ ਸਾਡੇ ਪਿੰਡ ਦੇ ਪਲੇਅਰ ਨੂੰ ਪਹਿਲੀ ਵਾਰੀ ਇੰਗਲੈਂਡ ਲੈ ਕੇ ਗਏ ਸੀਗੇ ਜੀ, ਕੋਚ ਬਣਾ ਕੇ, ਹਾਂਜੀ, ਮੇ ਮੇਨ ਕੋਚ ਬਣਾ ਕੇ ਬਤੌਰ, ਹਾਂਜੀ ਬਤੌਰ।
ਹੂੰ, ਵੱਡੇ ਮਾਣ ਵਾਲੀ ਗੱਲ ਆ। ਹੁਣ ਦੀ ਕਬੱਡੀ ਫਿਰ ਕਿੱਥੇ ਖੜੀ ਹੈ, ਕੀ ਮਾਹੌਲ ਆ?
ਹੁਣ ਦੀ ਕਬੱਡੀ ਜੀ ਇਹੀ ਹੈ ਵੀ ਉਦੋਂ ਕਬੱਡੀ ਦੇ ਵਿੱਚ ਯਾਨੀ ਗਰਾਊਂਡ ਭਰੇ ਹੁੰਦੇ ਸੀਗੇ, ਪ੍ਰੈਕਟਿਸ ਬਹੁਤ ਲਾਉਂਦੇ ਸੀ ਅਤੇ ਲਵਾਉਂਦੇ ਵੀ ਬਹੁਤ ਸੀ Coach D P.
ਭਰੇ ਹੁੰਦੇ ਸੀਗੇ। ਹੂੰ। ਹੂੰ। ਹੂੰ।
ਹੁਣ ਥੋੜ੍ਹੇ ਜਿਹੇ ਗਰਾਊਂਡ ਖਾਲੀ ਲੱਗਦੇ ਜਦੋਂ ਇੰਡੀਆ ਜਾਈਦਾ ਨਾ, ਹੁਣ ਉਹ ਰੌਣਕ ਹੈ ਨਹੀਂ।
ਉਹ ਰੌਣਕ ਹੈ ਨਹੀਂ।
ਹੁਣ ਜਿੰਮ ਨੂੰ ਵੱਧ ਤਰਜੀਹ ਦਿੰਦੇ ਆ, ਗਰਾਊਂਡ ਨੂੰ ਥੋੜ੍ਹੀ ਜਿਹੀ ਘੱਟ ਦਿੰਦੇ ਆ ਜੀ।
ਹੂੰ, ਘੱਟ ਦੇ।
ਪਰ ਕਬੱਡੀ ਜ਼ਿਆਦਾ ਗਰਾਊਂਡ ਦੀ ਆ ਜਿੱਥੋਂ ਤਾਈਂ।
ਮਨ 'ਚ ਕੁਛ ਆਉਂਦਾ ਯਾਰ ਵੀ ਜਿਹੜੇ ਕੰਮ 'ਚ ਆਪਾਂ ਪਏ ਹੋਈਏ ਯਾਰ ਵੀ ਹੁਣ ਕਬੱਡੀ 'ਚ ਆਹ ਸੁਧਾਰ ਚਾਹੀਦੇ ਆ, ਆਹ ਚੀਜ਼ਾਂ ਦੀ ਸਮੇਂ ਨੂੰ ਲੋੜ ਆ, ਕਿਤੇ ਨਾ ਕਿਤੇ ਜੀ ਕਰਦਾ ਸਰਬੇ ਦਾ?
ਹਾਂਜੀ, ਮੈਂ ਤਾਂ ਇਹ ਗੱਲ ਮੇਰੀ ਜੰਟਾ ਇੰਗਲੈਂਡ ਤੋਂ ਮੇਰਾ ਯਾਰ ਵੀ ਸੀ, ਸਾਡੂ ਵੀ ਆ, ਉਹਦੇ ਨਾਲ ਅਕਸਰ ਹੀ ਗੱਲ ਹੁੰਦੀ, ਬਾਘੇ ਪੁਰਾਣੇ ਕੱਪ ਕਰਾਉਂਦੇ।
ਅੱਛਾ, ਜਿਹੜੇ ਬਾਘੇ ਪੁਰਾਣੇ ਟੂਰਨਾਮੈਂਟ ਕਰਾਉਂਦੇ ਆ।
ਹਾਂਜੀ, ਉੱਤੇ ਪਿਛਲੇ ਸਾਲ ਮੇਰਾ ਬੁਲਟ ਨਾਲ ਸਨਮਾਨਿਤ ਵੀ ਸੀਗਾ ਮੇਰੇ ਮੁੰਡਾ ਗੱਬਰ ਅਮਰੀਕਾ ਤੋਂ, ਇਕਬਾਲ ਕੈਨੇਡਾ ਤੋਂ, ਪਿੰਦਾ, ਦਵਿੰਦਰ, ਹਰਤਾਜ, ਅਰਮਾਨ ਟਰੈਵਲ ਵਾਲਾ, ਇਹਨਾਂ ਨੇ ਮੇਰਾ ਬੁਲਟ ਨਾਲ ਸਨਮਾਨ ਕੀਤਾ।
ਅੱਛਾ। ਹੂੰ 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 ਉਹਨਾਂ ਨੂੰ ਹਾਂ ਜਾਣਦਾ।
ਉਦੋਂ ਇਹ ਜੰਟੇ ਨਾਲ ਮੇਰੇ ਇਹਦੇ ਟੂਰਨਾਮੈਂਟ 'ਤੇ ਸੀਗਾ, ਉਹਦੇ ਇਹਦੇ ਨਾਲ ਇਹ ਗੱਲ ਇਹੀ ਵੀ ਯਾਰ ਇੱਕ ਤਾਂ ਕੌਡੀ ਟਾਈਮ ਸਿਰ ਹੋਵੇ, ਹਨੇਰਾ ਨਾ ਹੋਵੇ, ਤੇ ਇੱਕ ਥੋੜ੍ਹੀ ਜਿਹੀ ਨੌਲੇਜ ਦੀ ਲੋੜ ਆ, ਲੋੜ ਆ ਨਵੇਂ ਪਲੇਅਰਾਂ ਨੂੰ ਨਾ ਨੌਲੇਜ ਦੀ ਲੋੜ ਆ ਵੇ ਕੀ ਖਾਣਾ ਕੀ।
ਹਾਂ, ਹਨੇਰਾ ਨਾ ਹੋਵੇ। ਹੂੰ ਵੀ ਕੀ ਖਾਣਾ, ਕਿੱਦਾਂ ਪ੍ਰੈਕਟਿਸ ਕਰਨੀ ਆ, ਜਾਣੀ ਕਿ ਇਹ ਚੀਜ਼ਾਂ ਜੀ ਕਰਦਾ।
ਹਾਂਜੀ, ਇਹ ਇਹ ਜੀ ਕਰਦਾ ਜੀ, ਇਹ ਜ਼ਰੂਰੀ ਆ।
ਤੇ ਸਰਬੇ ਦਾ ਜੀ ਕਰਦਾ ਵੀ ਕੋਈ ਟੂਰਨਾਮੈਂਟ ਕਰਾਏ ਜਾਣ ਜਾਂ ਕੋਈ ਕੈਂਪ ਪਿੱਛੇ ਮਗਰ ਆਪਣੇ ਇੰਡੀਆ ਵਾਲੇ ਹੈਗੇ ਤਾਲਮੇਲ 'ਚ?
ਹਾਂਜੀ, ਹੈਗੇ, ਜੁੜੇ ਆ, ਸਾਰੇ ਬੰਦਿਆਂ ਨਾਲ ਜੁੜੇ। ਹੁਣ ਤੁਹਾਨੂੰ ਜਿਵੇਂ ਦੱਸਿਆ ਬਾਘੇ ਪੁਰਾਣੇ ਟੂਰਨਾਮੈਂਟ 'ਤੇ ਹੀ ਆਪਣਾ ਕੋਈ ਨਾ ਕੋਈ ਵਿੱਚ ਹਿੱਸਾ ਪੱਤੀ ਹੁੰਦਾ, ਕਦੇ ਬੈਸਟਾਂ ਨੂੰ ਦੇ ਤਾ ਮੋਟਰਸਾਈਕਲ, ਜਾਂ ਜਿਵੇਂ ਇੱਕ ਆਪਾਂ ਜਮੇਰ ਨੂੰ ਦਿੱਤਾ ਸੀਗਾ ਮੋਟਰਸਾਈਕਲ, ਬੂਟੇ ਖਾਨ ਨੂੰ ਮੋਟਰਸਾਈਕਲ ਦੇ, ਸਾਡੇ ਪਿੰਡ ਦਾ ਹੀ ਕਮੈਂਟਰ ਮੁੰਡਾ ਸੁੱਖੇ ਕੰਡਿਆਲ ਦਾ ਕੀਤਾ ਸੀ ਸਨਮਾਨ ਟਰੈਕਟਰ ਨਾਲ।
ਹਾਂ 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 ਹੁੰਦਾ। ਠੀਕ ਹੈ, ਠੀਕ ਹੈ। ਹੂੰ ਹਾਂ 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 ਹੂੰ ਟਰੈਕਟਰ ਦਿੱਤਾ ਸੀ।
ਅਤੇ ਬਾਕੀ ਐਂ ਜੁੜੇ ਵੇ ਆ, ਕੋਈ ਵੀ ਇੱਥੇ ਵੀ ਮਾੜਾ ਮੋਟਾ ਹੁਣ ਜੁੜੇ ਮੈਂ, ਜਿਵੇਂ ਹੁਣ ਆਏ ਆ ਭਰਾ, ਤੁਸੀਂ ਆਏ ਆ ਜੀ, ਇੱਦਾਂ ਬਸ ਜੁੜੇ ਆ ਕਬੱਡੀ ਨਾਲ।
ਹੂੰ ਹੂੰ ਬਿਲਕੁਲ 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 ਬਿਲਕੁਲ। ਚਲੋ, ਹੋਰ ਤੁਹਾਡੀ ਪਰਸਨਲ ਲਾਈਫ, ਕੰਮਕਾਰ ਕਿੱਦਾਂ ਚੱਲ ਰਹੀ ਹੈ?
ਬਹੁਤ ਵਧੀਆ ਜੀ, ਬਸ ਪਰਸਨਲ ਲਾਈਫ ਐ। ਮੈਰਿਜ ਹੋਈ ਦੋ ਹਜ਼ਾਰ ਸੋਲਾਂ ਸਤਾਰਾਂ ਚ ਮੈਰਿਜ ਹੋ ਗਈ ਸੀ।
ਅੱਛਾ, ਕਿੰਨੇ ਬੱਚੇ ਆ?
ਦੋ ਬੱਚੇ ਆ ਜੀ, ਇੱਕ ਮੁੰਡਾ ਇੱਕ ਗੁੜੀਆ।
ਠੀਕ ਹੈ। ਤੇ ਪੜ੍ਹਨ ਲੱਗੇ?
ਅਤੇ ਹਾਂਜੀ, ਨਹੀਂ ਛੋਟੇ ਆ, ਮੁੰਡਾ ਵੱਡਾ, ਗੁੜੀਆ ਛੋਟੀ ਆ, ਉਹ ਤਾਂ ਹਜੇ ਇੱਕ ਸਾਲ ਦੀ ਆ ਅਤੇ ਮੁੰਡਾ ਛੇ ਸਾਲ ਦਾ।
ਛੋਟੇ ਆ ਜੀ, ਠੀਕ ਹੈ। ਅੱਛਾ, ਛੇ ਸਾਲ ਦਾ।
ਅਤੇ ਬਹੁਤ ਖੁਸ਼ ਹਾਂ ਜੀ, ਮਾਤਾ ਵੀ ਇੱਥੇ ਆ ਸਾਰੇ, ਵੱਡਾ ਭਰਾ।
ਠੀਕ ਹੈ। ਚਲੋ, ਜ਼ਿੰਦਗੀ ਤੋਂ ਖੁਸ਼ ਆ ਪੂਰਾ?
ਹਾਂਜੀ ਹਾਂ, ਖੁਸ਼ ਹੈ, ਵੱਡਾ ਭਰਾ ਇੰਗਲੈਂਡ ਆ ਸਰ, ਬਾਕੀ ਫੈਮਿਲੀ ਇੱਥੇ ਆ, ਖੁਸ਼ ਹਾਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਯਾਨੀ ਕਿ ਇਟਲੀ 'ਚ ਮਨ ਲੱਗਾ ਹੋਇਆ।
ਬਹੁਤ ਵਧੀਆ ਜੀ, ਕਿਰਪਾ ਬਾਬੇ ਨਾਨਕ ਦੀ।
ਚਲੋ ਠੀਕ ਹੈ ਜੀ, ਧੰਨਵਾਦ ਬਾਈ ਸਰਬੇ ਤੇਰਾ, ਬਹੁਤ ਬਹੁਤ ਧੰਨਵਾਦ।
ਓਕੇ ਬਾਈ, ਸਤਿ ਸ਼੍ਰੀ ਅਕਾਲ ਬਾਬਾ।
ਲਓ ਵੀ ਦੋਸਤੋ, ਸਰਬਾ ਵੀਰ ਸੀ ਆਪਣੇ ਆਲਮ ਵਾਲੇ ਪਿੰਡ ਤੋਂ। ਸਾਡੀ ਅੱਜ ਦੀ ਇਹ ਗੱਲਬਾਤ ਕਿੱਦਾਂ ਦੀ ਲੱਗੀ, ਕਮੈਂਟ ਕਰਿਓ, ਤੇ ਇਸ ਵੀਡੀਓ ਨੂੰ ਜੇ ਤੁਸੀਂ YouTube ਤੇ ਦੇਖਦੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ Facebook ਤੇ ਦੇਖਦੇ ਆ ਤੇ ਲਾਈਕ ਕਰ ਦਿਓ। ਅਖੀਰ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।